ਬਾਪੂ ਜੀ।
ਖੜਾ ਕਰੋ
ਲਿਆਓ ਲੈ, ਉਹ ਝੁੱਗੀ ਵਾਲੇ ਉਹਨਾਂ ਕੋਲ ਜਾਵਾਂਗੇ, ਝੁੱਗੀਆਂ ਵਾਲੇ ਕੋਲ ਬਾਅਦ ਜਾਵਾਂਗੇ।
ਬੰਨੇ ਖੜ ਜਾਓ।
ਕਿਸੇ ਢੰਗ ਨਾਲ ਤਰੋ ਵੀਡੀਓ ਬਣ ਜਾਂਦੀ।
ਆ ਵੀਡੀਓ ਬਣ।
ਆਓ ਇੱਧਰ ਆਓ ਬੇਟੇ,
ਇਧਰ ਆਓ।
ਇੱਧਰ
ਇੱਥੇ ਬੁਲਾ ਕੇ
ਆ ਜਾਓ ਵੀ ਆਓ।
ਸਾਰੇ ਘੁਮਾ ਲੈ ਵੀਡੀਓ।
ਕੋਈ ਨੀ, ਕੋਈ ਨੀ।
ਉਹ ਕੁੜੀ ਨੂੰ ਗਾਂਹ ਕਰੋ।
ਵਰਤਣਾ ਇਹਨੇ ਘਰੇ।
ਹਾਂ।
ਆ ਗਈ ਜੀ, ਆ ਗਈ।
ਆ ਪ੍ਰਧਾਨ ਜੀ ਫੜੋ।
ਹਾਂ, ਸਹੀ ਗੱਲ।
ਹਾਂ ਲੈ ਹਾਂ।
ਤੇ ਲੈ ਲਿਆ ਕਰੀ ਮਾਤਾ ਕਿਤੇ ਸੰਭਾਲ। ਬਾਬਾ ਬਲਜੀਤ ਸਿੰਘ ਜੀ, ਚੇਅਰਮੈਨ, ਚੀਫ ਸੈਕਟਰੀ।
ਬੋਲਾਂਗੇ, ਬੋਲਾਂਗੇ, ਖੜੇ ਖੜੇ ਰਹੋ, ਹਿੱਲਿਓ ਨਾ।
ਅੰਗਰੇਜ਼ ਸਿੰਘ ਜੀ ਗੋਰਾ।
ਬੋਲੋ ਜੀ।
ਇੱਕ ਮੇਰਾ ਕਲਿੱਪ।
ਅਵਤਾਰ ਸਿੰਘ।
ਆ ਬਣੀ ਜਾਂਦਾ।
ਬੰਦੇ ਬੋਲੂਗਾ, ਵੀਡੀਓ ਬਣਾ।
ਬੋਲੋ ਜੀ।
ਸਭ ਤੋਂ ਪਹਿਲਾਂ ਆਪਾਂ ਜੈਕਾਰਾ ਬੋਲੇ ਸਾਚੇ ਦਰਬਾਰ ਕੀ ਜੈ। ਗਰੀਬ ਨਿਵਾਜ ਵੈਲਫੇਅਰ ਸੋਸਾਇਟੀ ਰਜਿਸਟਰ ਨੰਬਰ ਉੱਨੀ, ਹੈੱਡ ਆਫਿਸ ਤਿਉਣਾ, ਆਲ ਇੰਡੀਆ ਦੇ ਚੇਅਰਮੈਨ ਬਾਬਾ ਅੰਗਰੇਜ਼ ਸਿੰਘ ਗੋਰਾ ਜੀ, ਮੈਂ ਤੁਹਾਡਾ ਆਪਣਾ ਵੀਰ ਚੀਫ ਸੈਕਟਰੀ ਤੇ ਸਾਡੇ ਚੀਫ ਸੈਕਟਰੀ ਬਾਈ ਬਲਜੀਤ ਜੀ ਸੈਣੀ ਵਾਲੇ ਤੇ ਸਾਡੇ ਭਰਪੂਰ ਸਿੰਘ ਜੀ ਸੈਕਟਰੀ ਸਾਹਿਬਾਨ ਚੁੱਕੇ ਖੁਰਦ, ਜਨਰਲ ਸੈਕਟਰੀ ਬਾਈ ਗੋਰਾ ਜੀ ਤੇ ਡੀਸੀ ਸਾਹਿਬ ਤੇ ਸਾਡੇ ਪ੍ਰਹਲਾਦ ਜੀ ਤੇ ਇਸਤਰੀ ਵਿੰਗ ਦੇ ਪ੍ਰਧਾਨ ਬਲਵੀਰ ਕੌਰ ਝੁੰਬਾ ਤੇ ਨਾਲ ਆਏ ਗਗਨ ਜੀ ਤੇ ਸਾਡੀ ਅ, ਕਮਲਜੀਤ ਕੌਰ ਜੋ ਕਿ ਬਲਾਕ ਲੰਬੀ ਤੋਂ ਇਸਤਰੀ ਵਿੰਗ ਦੀ ਪ੍ਰਧਾਨ ਆ। ਇਹਨਾਂ ਵੱਲੋਂ ਸਾਡੀ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਗਿਆ, ਸਾਡੇ ਚੀਫ ਸੈਕਟਰੀ ਸਾਹਿਬਾਨ ਤੇ ਸਾਡੇ ਚੇਅਰਮੈਨ ਸਾਹਿਬ ਵੱਲੋਂ, ਜੋ ਕਿ ਅੱਜ ਫਾਜ਼ਿਲਕਾ ਦੇ ਵਿਖੇ ਝੁੱਗੀ ਝੋਪੜੀ ਵਾਲਿਆਂ ਨੂੰ, ਜੋ ਗਰੀਬ ਵਿਚਾਰੇ ਅਵਸਥਾ 'ਚ ਗੁਜ਼ਾਰਾ ਕਰ ਰਹੇ ਆ, ਉਹਨਾਂ ਨੂੰ ਕੰਬਲ ਵੰਡੇ ਗਏ। ਤੇ ਇੱਕ ਸਾਡੇ ਨਾਲ ਪਹੁੰਚੇ ਲੱਕੜ ਵਾਲੀ ਤੋਂ ਚੇਅਰਮੈਨ ਬਾਬਾ ਗੁਰਦੀਪ ਸਿੰਘ ਜੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਚੀਫ ਸੈਕਟਰੀ ਦਾ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਸਾਡੀ ਸਾਰੀ ਆਲ ਇੰਡੀਆ ਟੀਮ, ਬਾਬਾ ਅੰਗਰੇਜ਼ ਸਿੰਘ ਆਫ ਗੋਰਾ ਜੀ, ਸਾਡੇ ਭਰਪੂਰ ਸਿੰਘ ਜੀ ਡੀਸੀ ਨੰਬਰਦਾਰ, ਜਨਰਲ ਸੈਕਟਰੀ ਗੁਰਦੀਪ ਜੀ, ਪ੍ਰਹਲਾਦ ਜੀ ਅਤੇ ਹੋਰ ਜਿੰਨੇ ਸੱਜਣ ਮਿੱਤਰ ਪਹੁੰਚੇ, ਇਸਤਰੀ ਵਿੰਗ ਦੀ ਪ੍ਰਧਾਨ ਬਲਵੀਰ ਕੌਰ ਝੁੰਬਾ ਤੇ ਅਤੇ ਕਮਲਜੀਤ ਕੌਰ, ਗਗਨ ਜੀ ਤੇ ਹੋਰ ਵੀ ਜਿੰਨੀਆਂ ਸਾਰੀਆਂ ਹਸਤੀਆਂ ਪਹੁੰਚੀਆਂ, ਜਿਨ੍ਹਾਂ ਤੇ ਮੈਂ ਕੋਈ ਨਾਂ ਨਹੀਂ ਲੈਂਦਾ। ਭਾਟੀ ਦੇ ਬਹੁਤ ਬਹੁਤ ਧੰਨਵਾਦ ਆ ਜੋ ਕੈਮਰੇ 'ਤੇ ਕੈਦ ਕਰਕੇ ਲਾਈਵ ਦਿਖਾਉਣ ਦੇ ਸਾਨੂੰ, ਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਾਰੀ ਸਮੁੱਚੀ ਟੀਮ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਦੀ ਨੇਕ ਕਮਾਈ ਦੇ ਵਿੱਚੋਂ ਬਰਕਤ ਕੱਢ ਕੇ, ਆਪਦੀ ਨੇਕ ਕਮਾਈ ਦੇ ਵਿੱਚੋਂ ਦਸਵਾਂ ਦਸੌਂਧਾ ਕੱਢ ਕੇ ਕੰਬਲ ਸਾਰਿਆਂ ਨੂੰ ਵੰਡੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਇਹਨਾਂ ਨੂੰ ਚਲੋ।
ਕਰਵਾ ਦਾਂ ਇੱਕ ਵਾਰ।